ਲੀਫੇਰੀਆ ਮੁਕਸਰ ਦੀ ਜਿੱਤ ਤੋਂ ਬਾਅਦ ਹਨ ਕਿਵੇਂ ਮਹਿਸੂਸ ਕਰਦੇ ਹੋ ਆਪ ਦਾ ਲੱਗ ਹੈ ਹਾਂ ਅੱਜ ਅਸੀਂ ਗੁਰਮਰਿਆਦਾ ਦੇ ਤਹਿਤ ਸਾਰੇ ਮੱਥਾ ਟੇਕਣ ਆਏ ਸੀ ਜਨਮ ਭੂਮੀ ਹੈ ਮੁਕਸਰ ਦੇ ਹਸਪਤਾਲ 우ਸ਼ਾ ਗੁਪਤਾ ਦੇ ਪੈਦਾ ਹੋਇਆ ਸੀ ਰਾਜਾ ਵੜੇ ਸੋ ਬਾਬਾ ਜੀ ਦਾ ਆਸ਼ੀਰਵਾਦ ਹੈ 40 ਮੁਕਤੀਆਂ ਦੀ ਪਵਿੱਤਰ ਤਰਤੀ ਹੈ ਉੱਥੇ ਨਰਮਸਤਕ ਹੋਣ ਵਾਸਤੇ ਆਏ ਹਾਂ ਸੋ ਬਹੁਤ ਚਾਹੇ ਲੋਕਾਂ ਚ ਬਹੁਤ ਪਿਆਰ ਹੈ ਬਹੁਤ ਲੋਕਾਂ ਨੇ ਅਸ਼ੀਰਵਾਦ ਦਿੱਤਾ ਔਰ ਇਹ ਮੁਕਸਰ ਤੇ ਗਿੰਧੜਵਾ ਦੇ ਲੋਕਾਂ ਦੀ ਬਦੌਲਤ ਹੈ ਕਿ ਅਸੀਂ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਸਾਨੂੰ ਹੋ ਤਿੰਨ 75 ਘੰਟਿਆਂ ਚ ਤਿੰਨ ਹਮਲੇ ਜੰਮੂ ਕਸ਼ਮੀਰ ਚ ਸਰਕਾਰ ਬਣ ਗਈ ਹੈ ਕਿਵੇਂ ਵੇਖਦੇ ਆਗੇ ਦੇਖੋ ਸਰਕਾਰ ਬਣ ਗਈ ਹੈ ਲੇਕਿਨ ਸਰਕਾਰ ਦੀ ਕਿਸੇ ਕਿਸੇ ਨੂੰ ਖੁਸ਼ੀ ਨਹੀਂ ਹੋਈ ਕਿਉਂਕਿ 10 ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀ ਔਰ ਜਿਸ ਪ੍ਰਕਾਰ ਧਨ ਦਾ ਬਲ ਦਾ ਇਸਤੇਮਾਲ ਕੀਤਾ ਗਿਆ ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ account seize ਕਰ ਦਿੱਤੇ ਗਏ ਔਰ 10 ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ ਚਰਨ ਸੀਮਾ ਤੇ ਬੇਰੋਜ਼ਗਾਰੀ ਹੈ ਚਰਨ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਤੇ ਬਹੁਤ ਹਾਲਾਤ ਨਾਜ਼ੁਕ ਨੇ ਔਰ ਤੁਸੀਂ ਜਿਸ ਤਰ੍ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਦੇ ਹਟਾਉਣ ਦੇ ਬਾਅਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਵੱਲੋਂ ਪਾਧ ਹੋਏ ਹੈ ਇਹਦੇ ਕੋਈ ਚੰਗੇ ਸੰਕੇਤ ਨਹੀਂ ਹੈ। ਔਰ ਮੈਂ ਆਸ ਕਰਦੇ ਹਾਂ ਕਿ ਹੁਣ ਜਿਹੜੀ ਚੁਣੀਵੀਂ ਸਰਕਾਰ ਹੈ ਇਹ ਇਧਰ ਉਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ। ਦੇਸ਼ ਨੂੰ ਵੰਡਣਾ ਕਿਵੇਂ ਹੈ? ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ। ਸਿੱਖਾਂ ਨੂੰ ਅਲੱਗ ਕਰਦੇ ਹੋ ਮੁਸਲਮਾਨਾਂ ਨੂੰ ਅਲੱਗ ਕਰਦੇ ਹੋ ਇਸ ਪੰਜਾਬ ਦੇ ਅੰਦਰ ਬਹੁਤ ਵੱਡੇ ਵੱਡੇ ਦੁੱਖਾਂ ਥੋਏ ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੰਡਣ ਦੀ ਕੋਸ਼ਿਸ਼ ਹੋਈ ਹੈ। ਉਹ ਯੁੱਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸੰਜਾਇਆ ਸੋ ਲੋਕਾਂ ਨੂੰ ਰਾਮ ਜੀ ਦੇ ਨਾਮ ਤੇ ਬੇਫਕੂ ਬਨਾਇਆ ਅੰਤਮ ਸਮੇਂ ਤੇ ਬਹੁਤ ਸਾਰੇ ਲੱਡੂ ਵੰਡ ਦਿੱਤੇ ਗਏ ਕੀ ਪ੍ਰਸ਼ਾਦ ਆਇਆ ਜੂਧਿਆਂ ਚੋਂ ਪਤਾ ਨਹੀਂ ਆਇਆ ਕਿ ਨਹੀਂ ਆਇਆ ਔਰ ਰਾਮ ਜੀ ਦਾ ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ ਅਪਮਾਨ ਹੋਇਆ ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ ਉਹ ਫਿਰ ਬਾਅਦ ਚ ਹਵਾ ਨਾਲ ਉੱਥੇ ਉਹਨਾਂ ਦੀ ਮੈਂ ਸਮਝਦਾ ਕਿ ਉਹ ਤੋਂ ਹ ਸਹੀ ਜਿਸ ਪ੍ਰਕਾਰ ਮੈਂ ਕਿਹਾ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ ਇਹੇ ਤੋ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ ਸੋ ਮੈਂ ਆਸ ਕਰਦਾ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿਨਾ ਔਰ ਨਾਲ ਆਸ ਕਰਦਾ ਹਾਂ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦੇਸ਼ ਦੇ ਹਰ ਵਰਗ ਦੇ ਲਈ ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ ਵਜ਼ੂਰਾ ਲਈ ਗਰੀਬਾਂ ਲਈ ਵਪਾਰੀਆਂ ਲਈ ਕੰਮ ਕਰਨਗੇ ਕਲਾਕ ਸਮਤੀ ਪੰਚਾਇਤ ਜਿਮਨੀ ਤੋਂ ਨਾ ਕੱਟ ਕੇ ਆ ਰਹੀਆਂ ਕਿਵੇਂ ਦੇਖਦੇ ਹੋ ਕਿ ਉਹਦੀ ਤਿਆਰੀ ਇਹ ਤਾਂ ਚੱਲੀ ਜਾਣਾ ਜੀ سلسلہ ਇੱਕ ਬਾਈ ਇਲੈਕਸ਼ਨ ਜਲੰਧਰ ਆ ਗਈ ਹੈ ਸੋ ਮੈਨੂੰ ਲੱਗਦਾ ਕਿ ਉਹ ਵਨ ਨੇਸ਼ਨ ਵਨ ਇਲੈਕਸ਼ਨ ਵਾਲੀ ਜਿਹੜੀ ਗੱਲ ਕਰਦੇ ਸੀ ਹੁਣ ਮੇਰਾ ਖਿਆਲ ਆ ਜਿਹੜੀ ਜਲੰਧਰ ਬਾਈ ਇਲੈਕਸ਼ਨ ਸੀ ਉਹ ਦੂਜਿਆਂ ਨਾਲ ਆ ਜਾਂਦੀ ਔਰ ਇਹ ਦੂਸਰੀਆਂ ਸਟੇਟਸ ਦੇ ਜਦੋਂ ਚੋਣਾਂ ਹੁੰਦੇ ਉਦੋਂ ਹੋ ਜਾਂਦਾ ਸੋ ਇਸ ਤਰ੍ਹਾਂ ਨਾਲ ਸਾਡਾ ਜਿਹੜੀ ਸਟੇਟਾ ਦੀ ਤਰੱਕੀ ਵੀ ਰੁਕਦੀ ਹੈ ਫਿਰ ਕੋੜ ਹੀ ਲੱਗਿਆ ਰਹਿੰਦਾ ਹੈ

ਸੱਚੇ ਪਾਤਸ਼ਾਹ ਨੇ ਕਈ ਵਾਰੀ ਮੂੰਹ ਤੇ ਸਰਸਵਤੀ ਬੈਠੀ ਹੁੰਦੀ ਹੈ ਉਹਦੇ ਤੇ ਮੋਰ ਲਾਈ ਸੱਤ ਸੀਟਾਂ ਅਸੀਂ ਜਿੱਤ ਗਿਆ ਕਿ ਦੜਵਾ ਜਿਮਨੀ ਤੋਂ ਆਪ ਦਾ ਇਲਾਕਾ ਕਹਿੰਦੇ ਸੁਖਬੀਰ ਬਾਦਲ ਆ ਰਹੇ ਕੱਲ ਕੋਈ ਆ ਜੇ ਜੀ ਪਹਿਲਾਂ ਕਿਹੜਾ ਸੁਖਬੀਰ ਬਾਦਲ ਹਰਾਂ ਸਾਹ ਹੋਰਾਂ ਤੋਂ ਕਦੇ ਡਰੇ ਦੇਖੋ ਗੱਲ ਇਹ ਹੈ ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ ਰਾਜਾ ਵੜਿੰਗ ਕਦੇ ਡਰਿਆ ਨਹੀਂ ਗਾ ਬਾਬਾ ਜੀ ਦੀ ਕਿਰਪਾ ਕਰਨੀ ਹੈ ਇਹ ਜਿਹੜਾ ਚੋਣਵੀਂ ਦੰਗਲ ਹੈ ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ ਜਿਵੇਂ ਹਾੜੀ ਸੋਣੀ ਹੁੰਦੀ ਹੈ ਸਾਡਾ ਚੋਣ ਲੜਦਾ ਹੁੰਦਾ ਸੋ ਕੋਈ ਆ ਜੀ ਜੀ ਨੇ ਆਉਣਾ ਜੀ ਸਤ ਕੇ ਸਾਰਿਆਂ ਨੂੰ ਜੀ ਆਇਆਂ ਨੂੰ ਪਰਮਾਤਮਾ ਗੁਰੂ ਕਰੇ ਖੜੇ ਉੱਚੇ ਬੋਲ ਨਹੀਂ ਬੋਲਦੇ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਲਾਸਟ ਸਵਾਲ ਤੁਸੀਂ ਲੈਂਗੁਏਜ ਤੇ ਬਹੁਤ ਬੋਲਦੇ ਰਹੇ ਤੁਸੀਂ ਆਪ ਦੇ ਚੇਂਜ ਵੀ ਬਹੁਤ ਕੀਤਾ ਰਵਨੀਤ ਬਿੱਟੂ ਦੀ ਪਹਿਲੀ ਇੰਟਰਵਿਊ ਕੇਂਦਰੀ ਮੰਤਰੀ ਬਨਨ ਤੋਂ ਬਾਅਦ ਲੈਂਗੁਏਜ ਫੇਰ ਉਹੀ ਆ ਜਿਹੜੀ ਲੁਧਿਆਣੇ ਦੀ ਰਹੀ ਰਵਨੀਤ ਬਿੱਟੂ ਨੂੰ ਪਰਮਾਤਮਾ ਬਲ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਕਿਉਂਕਿ ਅਗਰ ਉਹਨੂੰ ਤਾਕਤ ਵੀ ਤਾਂ ਚਾਹੀਦੀ ਹੈ ਜੇ ਉਹਨੇ ਸਾਡੇ ਅਰਗੇ ਲੋਕਾਂ ਦੇ ਨਾਲ ਕੋਈ ਗੱਲ ਕਰਨੀ ਹੈ ਬਟ ਮੈਂ ਹਰ ਵਿਅਕਤੀ ਨੂੰ ਕਹਾਂਗਾ ਨਾਟ ਓਨਲੀ ਰਵਨੀਤ ਬਿੱਟੂ ਕਿ ਤਾਲੀਮ ਤੇ ਤਸਦੀਬ ਆ ਗਈ ਤੇ ਸੱਚੇ ਪਾਤਸ਼ਾਹ ਦਾ ਊਟ ਆਸਰਾ ਲੈ ਲਿਆ ਤ ਸਭ ਕੁਝ ਮਿਲ ਗਿਆ ਨਹੀਂ ਤਾਂ ਤੁਸੀਂ ਕਿਤੇ ਪਹੁੰਚ ਜਾਓ ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਓ ਤੁਸੀਂ ਮੰਤਰੀ ਬਣ ਜਾਓ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਓ ਜੇ تعلیم ਤੇ ਤੇਹਜ਼ੀਬ ਨਹੀਂ ਹੈ ਔਰ ਹਮੇਸ਼ਾ ਕਰੋਧ ਲੈ ਕੇ ਫਿਰਦੇ ਹੋ ਰਾਜਨੀਤੀ ਜਿਹੜੀ ਹੈ ਕਰੋਧੀ ਲੋਕਾਂ ਦੇ ਆਸਤੇ ਨਹੀਂ ਉਹ ਹੋਰ ਮદાન ਹੈ ਰਾਜਨੀਤੀ ਠੰਡੇ ਮਤੇ ਦਿਨਾਂ ਸੋ ਸਮਝ ਕੇ ਆਦੇ ਦੁਸ਼ਮਨ ਦਾ ਵੀ ਜਿਹੜਾ ਤੁਹਾਡੇ ਸਾਹਮਣੇ ਲੜਿਆ ਉਹਦਾ ਵੀ ਮਾੜਾ ਨਹੀਂ ਕਰਨਾ ਕਿਸ ਪ੍ਰਕਾਰ ਅੱਗੇ ਚੱਲਣਾ ਹੈ ਮੇਰਾ ਖਿਆਲ ਹੈ ਰਾਜਨੀਤੀ ਚੋ ਹੀ ਲੋਕ ਕਾਮਜਮ ਹੋਇਆ ਹੈ ਕ੍ਰੋਧ ਤੇ ਗੁੱਸੇ ਵਾਲੀ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਮੁਖਸਰ ਨੂੰ ਹਲਕਾ ਕਿੰਨੇ ਹਲਕਾ ਇਨਚਾਰਜ ਹੈ ਮੁਖਸਰ ਦੇ ਵਿੱਚ ਮੈਂ ਉਹੀ ਕਹਿ ਰਿਹਾ ਨਾ ਸਭ ਕਾਂਗਰਸੀ ਜਿਹੜੇ ਭਰਾ ਨੇ ਬਹੁਤ ਕੰਮ ਕਰਦੇ ਨੇ ਇਹ ਨੌਜਵਾਨ ਸਾਥੀ ਮੁੰਡਿਆਂ ਨੇ ਬਹੁਤ ਕੰਮ ਕੀਤਾ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਔਰ ਜਲਦੀ ਹੀ ਹੁਣ ਸਾਨੂੰ ਇਹ ਤਿਆਰੀ ਵਿੱਢਣੀ ਪੈਣੀ ਹੈ ਜਿਹੜਾ ਵੀ ਕੋਈ ਸਾਥੀ ਨਵਾਂ ਕੰਮ ਕਰਨਗੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿਆਂ